ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਆ ਗਏ ਹਾਂ ਹਾਜ਼ਰੀ ਲਵਾਣ ਸੱਜਣੋ, ਤੇ ਵਿਗੜੇ ਨੇ ਜਿਨ੍ਹਾਂ ਦੇ ਹਾਲ ਚਾਲ ਸੱਜਣੋ, ਕਰਾਂਗੇ ਸਿੱਧੇ ਨਾਲ ਨਾਲ ਸੱਜਣੋ। ਸੋ ਬਾਰੀ ਬਰਸੀ ਖਟਣ ਗਈ ਸੀ, ਬਾਰੀ ਬਰਸੀ ਖਟਣ ਗਈ ਸੀ, ਖੱਟ ਕੇ ਲਿਆਂਦਾ ਵਲੌਗ। ਚਾਰ ਮਹੀਨੇ ਇੰਡੀਆ, ਚਾਰ ਆਸਟ੍ਰੇਲੀਆ ਤੇ ਚਾਰ ਟ੍ਰਿਪਾਂ ਤੇ। ਪਤਾ ਨਹੀਂ ਇੰਨਾ ਪੈਸਾ ਕਿੱਥੋਂ ਲਿਆਉਂਦੇ ਨੇ ਇਹ ਲੋਕ। ਦੇਖਦੇ ਦੇਖਦੇ ਖਿਆਲ ਆਇਆ ਕਿ ਵੀਡੀਓ ਦੇਖਾਂ ਕੋਈ ਚੱਜ ਦੀ। ਫਿਰ Inder Kirat ਮੇਰੇ ਸਾਹਮਣੇ ਆ ਗਏ ਤੇ ਮੈਂ YouTube ਦੇਖਣੀ ਛੱਡਤੀ,
ਬਦਤਮੀਜ਼।
ਕਿਉਂਕਿ ਤੁਹਾਡੇ ਕੋਲ ਤਾਂ ਹੈਗਾ ਏ ਪੈਸਾ, ਤੁਸੀਂ ਉਡਾਈ ਜਾਂਦੇ ਹੋ, ਤੁਹਾਡੀਆਂ ਵੀਡੀਓ ਦੇਖਣ ਵਾਲਿਆਂ ਦੇ ਮਨ ਲਲਚਾਈ ਜਾਂਦੇ ਹੋ, ਤੇ ਜਿਨ੍ਹਾਂ ਕੋਲ ਇਹ ਸਭ ਹੈ ਨਹੀਂ ਉਹਨਾਂ ਨੂੰ ਕਿਉਂ ਤਰਸਾਈ ਜਾਂਦੇ ਹੋ?
अच्छा, ठीक है।
ਸੋ ਕਹਿੰਦੇ ਨੇ ਕਿ ਪਰਦੇਸੀ ਮੁੜ ਪਰਦੇਸ ਚਲੇ ਗਏ ਨੇ, ਤੇ ਅਸੀਂ ਉਵੇਂ ਤਾਂ ਚੱਲ ਉਹਨਾਂ ਨੂੰ ਜਾ ਕੇ ਮਿਲ ਨਹੀਂ ਸਕਦੇ, ਪਰ ਵੀਡੀਓ ਰਾਹੀਂ ਆਪਣਾ ਸੰਦੇਸ਼ ਜ਼ਰੂਰ ਭੇਜਾਂਗੇ। ਸੋ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ।
आइए देखते हैं, बैठ मजा आएगा।
ਵੀਰੋ ਕਹਿੰਦੇ ਆਪਾਂ ਪਹੁੰਚ ਗਏ ਮੈਲਬਰਨ, ਯੇ ਇੰਨੀ ਖੁਸ਼ੀ ਮੈਲਬਰਨ ਪਹੁੰਚਣ ਦੀ। ਇਹਨੂੰ ਪਤੰਦਰ ਨੂੰ ਮੀਂਹ ਪੈਂਦੇ ਨੂੰ ਛੱਡ ਕੇ ਗਏ ਸੀ, ਮੈਲਬਰਨ ਨੂੰ ਮੀਂਹ ਪੈ ਰਿਹਾ।
ਆਹੋ ਭਰਾਵਾ, ਮੀਂਹ ਤਾਂ ਪੈਣਾ ਹੀ ਸੀ, ਜਦ ਚੱਲੇ ਸੀ ਖੁਸ਼ੀ ਦੇ ਅੱਥਰੂ ਆ ਗਏ ਹੋਣੇ, ਤੇ ਅੱਜ ਵਾਪਸ ਆ ਗਏ। ਅੱਜ ਮੈਲਬਰਨ ਦੀਆਂ ਫੇਰ ਤਾਹਾਂ ਨਿਕਲ ਆਈਆਂ। ਉਹ ਵੀ ਕਹਿੰਦਾ ਹੋਣਾ ਆ ਗਏ ਵਿਹਲੇ, ਫੇਰ ਮੇਰੀ ਹਿੱਕ ਨੀਵੀਂ ਕਰਨ। ਉਹ ਤੁਹਾਨੂੰ ਪਤੰਦਰ ਹੋਰ ਕੋਈ ਕੰਮ ਤਾਂ ਹੈ ਨਹੀਂ ਕੋਲੇ ਕੱਜਣ ਤੋਂ ਇਲਾਵਾ ਹੈ, ਬਸ ਪਿੰਡ ਦੀਆਂ ਚਤਰ ਜਨਾਨੀਆਂ ਵਾਂਗ ਕਦੀ ਇਸ ਘਰੇ ਕਦੀ ਉਸ ਘਰੇ, ਬਸ ਹੋਰ ਕੀ ਕੰਮ ਆ। ਬਸ ਸਾਰਾ ਦਿਨ ਕੈਮਰਾ ਜਿਹਾ ਹੱਥ 'ਚ ਫੜ ਕੇ ਕਦੇ ਕਿਸੇ ਵੱਲ ਕਦੇ ਕਿਸੇ ਵੱਲ। ਹੁਣ ਇੰਡੀਆ ਕੰਟੈਂਟ ਤੋਂ ਲੋਕੀ ਬੋਰ ਹੋਣ ਲੱਗ ਗਏ ਹੋਣੇ ਆ, ਹੁਣ ਆਸਟ੍ਰੇਲੀਆ ਆ ਗਏ, ਫਿਰ ਜਦ ਲੋਕੀ ਇਸ ਤੋਂ ਵੀ ਬੋਰ ਹੋ ਗਏ ਤੇ ਫਿਰ ਕੋਈ ਪ੍ਰੈਂਕ ਵਾਲੀ ਵੀਡੀਓ ਆ ਜੂਗੀ। ਯਾਦ ਆ ਕਿ ਨਹੀਂ ਤਲਾਕ ਵਾਲਾ ਪ੍ਰੈਂਕ?
अरे बाप रे, ये तो धोती खोल रहा है।
ਉਹ ਬਸ ਪੈਸਾ ਵਾਧੂ ਹੈ ਨਾ ਲੋਕਾਂ ਕੋਲ, ਸਮਝ ਨਹੀਂ ਆਉਂਦੀ ਕਿ ਕਮਾਉਂਦੇ ਕਰਦੇ ਤੇ ਕੁਝ ਨਹੀਂ, ਤੇ ਆਮਦਨ ਹੀ ਪਤਾ ਨਹੀਂ ਕਿੱਥੋਂ ਆਉਂਦੀ ਆ। ਨਹੀਂ ਤੈਨੂੰ ਨਹੀਂ ਪਤਾ ਕਿੱਥੋਂ ਆਉਂਦੀ ਆ? ਨਹੀਂ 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 ਇੱਥੋਂ।
ਮੇਰੇ ਨਾਲ ਕੁੜੀਏ ਨੀ ਮਹਿੰਗਾ ਪੈਣਾ ਹੱਸਣਾ ਤੇ ਮੀਡੀਆ ਨੇ ਪੰਜ ਨੂੰ ਪੰਜਾਹ ਦੱਸਣਾ।
ਬਦਤਮੀਜ਼।
ਉਹ ਥੱਲੇ ਨਾਲ ਲਾਲੀ ਪਤੰਦਰਾ ਸਾਈਡ ਤੇ ਦੇਖ ਕੇ ਮਾੜਾ ਜਿਹਾ। ਸੋ ਗਾਇਸ ਉਰੇ ਥੋੜੀ ਠੰਡ ਆ, ਬਾਕੀ ਇੰਨੀ ਵੀ ਨਹੀਂ, ਬੇਰੇ ਬਲਾ ਥੋੜਾ ਮੀਂਹ ਪਈ ਜਾਂਦਾ। ਬਾਕੀ ਵਾਰਨਿੰਗ ਵੀ ਲੈ ਲੈ। ਸ਼ੈਲੀ ਹੁਣੀ ਨਵੀਂ ਗੱਡੀ ਲੈ ਕੇ ਆਏ ਨੇ ਬਈ। ਸ਼ੈਲੀ ਨੇ ਲੈ ਲਈ ਨਵੀਂ ਗੱਡੀ, ਜਿਹੜੀ ਨਵੀਂ ਐਵਰੈਸਟ ਆ, ਇੰਡੀਆ ਚ ਐਂਡੇਵਰ ਵੀ ਕਹਿੰਦੇ ਆ, ਨਵੀਂ ਐਂਡੇਵਰ। ਹੈਲੋ ਗਾਇਸ, ਕੈਸੇ ਹੋ? ਕਿਵੇਂ? ਵਧੀਆ। ਵਧਾਈਆਂ ਬਈ ਨਵੀਂ ਗੱਡੀ ਦੀਆਂ ਤੁਹਾਨੂੰ, ਵਧਾਈਆਂ ਨੂੰ ਨਵੀਂ ਨਵੀਂ ਗੱਡੀ ਦੀਆਂ। ਕਿਵੇਂ, ਠੀਕ ਆ? ਸੋਹਣੀ ਲੱਗ ਰਹੀ ਆ। ਚਲੋ ਸੀਟਾਂ ਸਿੱਟੋ। ਨਿਊ ਗਾੜੀ ਕੇ ਦਰਸ਼ਨ, ਨਿਊ ਗਾੜੀ ਕੇ ਦਰਸ਼ਨ। ਭਾਈ ਲੱਡੂ ਦਾ ਡੱਬਾ ਨਾਲ ਹੀ ਲੈ ਕੇ ਆਉਣਾ ਸੀਗਾ।
ਆਹੋ ਖਿਲਾਓ ਡੱਡੂਆਂ ਨੂੰ ਲੱਡੂ, ਅੱਗੇ ਇਹ ਮਿੱਠੇ ਘੱਟ ਆ, ਹੋਰ ਲੱਡੂ ਖਾ ਖਾ ਹੋ ਜਾਣ ਜਿਹੜੇ। ਕੀਰਤ ਵੱਲ ਦੇਖ ਲਓ, ਉਹ ਵਿਚਾਰੀ ਨੂੰ ਉਹਨੂੰ ਮਿਲਣ ਆਈ ਤੇ ਭੈਣ ਨੇ ਬਾਂਹ ਨਹੀਂ ਕੱਢੀ ਜੱਫੀ ਪਾਉਣ ਨੂੰ। ਪਹਿਲਾਂ ਫੋਨ ਕੱਢਿਆ ਜੇਬ ਚੋਂ ਕਿ ਇਹਨੂੰ ਤਾਂ ਫੇਰ ਮਿਲ ਲੂੰਗੀ, ਜੇ ਇੰਸਟਾ ਤੇ ਕੋਈ ਪਿਕ ਨਾ ਪਾਈ ਤਾਂ ਕਿਰਪਾ ਰੁਕ ਜਾਣੀ ਆ, ਕਰੰਸੀ ਨਹੀਂ ਛਪਣੀ। ਮਿਹਨਤ ਤਾਂ ਕੀ ਦਿਖਾਉਣੀ, ਸਟਰਗਲ ਤਾਂ ਕੀ ਦਿਖਾਉਣਾ, ਬਸ ਵਿਹਲੜਾਂ ਨੇ ਸਭ ਨੂੰ ਵਿਹਲੜ ਹੀ ਬਣਾਤਾ।
ਠੀਕ ਹੈ।
ਅੱਜ ਛੁੱਟੀ ਆ? ਮੈਂ ਛੁੱਟੀ ਸੀ ਅੱਜ।
ਮੈਂ ਜਾਣਾ ਵਾਲੇ ਕੰਮ ਤੇ। ਅੱਛਾ ਜਾਣਾ। ਲਓ ਜੀ ਗਾਇਸ, ਵੀਰੇ ਫਾਈਨਲੀ ਮੈਲਬਨ ਵਾਲੇ ਘਰ ਪਹੁੰਚ ਗਏ। ਸਮਾਨ ਸਮੂਨ ਲਾਉਣੇ ਆ। ਉਹਨਾਂ ਨੂੰ ਰਹਿਣ ਦੇ, ਪਾਲੇ ਸੀ ਵੱਡੇ ਨਾਲ। ਕੈਸਾ ਲੱਗ ਰਿਹਾ ਮੈਂ ਪਹੁੰਚ ਕੇ?
ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ।
ਵਧੀਆ ਲੱਗ ਰਿਹਾ।
ਉਹ ਫੁੱਲ ਤਾਂ ਇਹ ਇਵੇਂ ਇੱਕ ਦੂਜੇ ਨੂੰ ਵੰਡਦੇ ਨੇ ਜਿਵੇਂ ਪੁਰਖੇ ਫੁੱਲਾਂ ਦੀ ਹੀ ਖੇਤੀ ਕਰਦੇ ਰਹੇ ਹੋਣ। ਤੀਜੇ ਕੁ ਦਿਨ ਮੂੰਹ ਚੱਕ ਕੇ ਕਦੇ ਇੱਥੇ ਕਦੇ ਉੱਥੇ ਕਰਦੇ ਰਹਿੰਦੇ ਨੇ, ਪਤਾ ਨਹੀਂ ਇਹ ਖੋਰੇ ਥੱਕਦੇ ਨਹੀਂ।
अरे बेटे, तुझे थकान नहीं लग रही क्या?
ਨਾ ਵੀਰੇ, ਦੀਦੀ, ਤੁਹਾਨੂੰ ਸ਼ਰਮ ਵੀ ਨਹੀਂ ਆਉਂਦੀ ਕਿ ਜੇ ਰਿਸ਼ਤੇਦਾਰਾਂ ਦੇ ਦੋ ਦਿਨ ਤੋਂ ਵੱਧ ਵੀ ਰਹਿ ਜਾਈਏ ਤਾਂ ਉਹ ਵੀ ਗੱਲਾਂ ਗੱਲਾਂ 'ਚ ਬੇਹਯਾਈ ਕਰਨ ਲੱਗ ਜਾਂਦੇ ਨੇ। ਤੁਸੀਂ ਤਾਂ ਫੇਰ ਇੰਨਾ ਇੰਨਾ ਚਿਰ ਵਿਹਲੇ ਖਾ ਕੇ ਕਿੱਦਾਂ ਖਾ ਲੈਂਦੇ ਹੋ ਤੁਸੀਂ? ਉਹ ਤੁਹਾਨੂੰ ਕੁਝ ਮਹਿਸੂਸ ਨਹੀਂ ਹੁੰਦਾ ਜਾਂ ਪੱਕੇ ਹੋ ਗਏ ਹੋ ਕਰਵਾ ਕਰਵਾ ਕੇ? ਬੇਹਯਾਈ।
ਵੈਦਰ ਅੱਛਾ ਲੱਗ ਰਿਹਾ।
ਹਾਂ, ਉਰੇ ਮੀਂਹ ਨਹੀਂ ਹੈਗਾ।
ਬਈ ਹਾਂ, ਮੈਨੂੰ ਵੀ ਘੈਂਟ ਲੱਗੇ।
ਘੈਂਟ ਲੱਗ ਰਹੇ ਮੇਰੇ।
ਕਿੱਥੇ ਨਿਕਲ ਪਈ ਤੇਰੀ ਆਨਸਰ? ਸਿੱਧਾ ਪਾਰਸਲ ਤੇ।
ਅਸੀਂ ਆਏ ਤੁਹਾਡੇ ਕਰਕੇ ਆ, ਜੇ ਤੁਸੀਂ ਨਾ ਹੁੰਦੇ ਫਿਰ ਅਸੀਂ ਆਉਂਦੇ ਨਹੀਂ ਸੀ ਵਾਪਸ।
ਹਾਂ ਹਾਂ ਸਮਤਾ ਜੀ, ਇਹ ਤੁਹਾਡੇ ਕਰਕੇ ਹੀ ਆਏ ਨੇ, ਕਿਉਂਕਿ ਤੁਹਾਡੇ ਦੰਦ ਕੱਢ ਕੱਢ ਕੇ ਲਿਆਂਦੇ ਵਿਊ ਇੰਡੀਆ ਵਿੱਚ ਗਿਰ ਰਹੇ ਸੀ ਨਾ, ਉੱਥੇ ਕੋਈ ਸਮਤਾ ਹੀ ਨਹੀਂ ਸੀ ਨਾ ਵਿਹਲੀਆਂ ਭੋਰਾਂ ਨੂੰ। ਉਹ ਵਿਚਾਰੀਆਂ ਉੱਥੇ ਕੰਮੀ ਲੱਗੀਆਂ ਰਹਿੰਦੀਆਂ ਸੀ ਤੇ ਤੁਸੀਂ ਹੁਣ ਆਮਦਨੀ ਦਾ ਸਾਧਨ ਬਣਨਾ ਆ। ਬਸ ਉੱਚੀ ਉੱਚੀ ਬਿਨਾਂ ਕਿਸੇ ਗੱਲ ਤੋਂ ਦੰਦ ਕੱਢ ਕੱਢ ਕੇ ਵਿਊਆਂ ਵਿੱਚ ਵਾਧਾ ਕਰਨਾ। ਤਾਂ ਹੀ ਕਹਿੰਦੇ ਨੇ ਕਦੇ ਕਦੇ ਬੰਦੇ ਦੇ ਮੂੰਹੋਂ ਸੱਚ ਨਿਕਲ ਹੀ ਜਾਂਦਾ ਆ। ਉਵੇਂ ਹੀ ਕਿਰਤ ਜੀ ਦੇ ਮੂੰਹੋਂ ਨਿਕਲਿਆ। ਇਹ ਤੁਹਾਡੇ ਕਰਕੇ ਹੀ ਆਏ ਨੇ। ਉੱਥੇ ਅਵਾਰਾਗਰਦੀ ਕਰ ਕਰਕੇ ਦੇਖ ਲਿਆ, ਕੁਝ ਨਹੀਂ ਬਣਿਆ, ਤੇ ਹੁਣ ਵਿਊਆਂ ਤੇ ਵਿਊ ਆਉਣਗੇ ਮੇਰੇ ਵੀਡੀਓ।
अरे बाप रे, ये तो धोती खोल रहा है।
ਇਹ ਤਾਂ ਸੱਚੀ ਨਾ ਹੁੰਦੇ ਦੋ ਸੌ ਪਰਸੈਂਟ ਇਕੱਠਿਆਂ 'ਚ ਇਕੱਠਿਆਂ 'ਚ ਦਿਲ ਜਿਹਾ ਲੱਗ ਜਾਂਦਾ।
ਬਸ ਵੀਰੇ ਬਸ, ਆਹ ਐਂਗਲ ਜਮਾ ਸਹੀ ਆ। ਪਿੱਛੇ ਪਿੱਛੇ ਰਹਿ ਬਸ, ਫਿਰ ਦੇਖੀ ਕਿਰਪਾ ਹੁੰਦੀ। ਬਸ ਇਸ ਬੰਦੇ ਦਾ ਤਾਂ ਪਤਾ ਨਹੀਂ ਇੱਕੋ ਹੀ ਫੋਕਸ ਹੈ, ਜਨਾਨੀ, ਬਸ ਜਨਾਨੀ, ਬਸ ਜਨਾਨੀ। ਜਨਾਨੀ ਦਿਖਾਓ, ਐਸ਼ ਵਾਲੀ ਜ਼ਿੰਦਗੀ ਪਾਓ।
Oh my God! Wow!
ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ ਕਿ ਸਾਡੇ ਘਰ ਦੀਆਂ ਧੀਆਂ ਭੈਣਾਂ ਆ, ਅਸੀਂ ਕੋਈ ਪਰਦਾ ਰੱਖਣਾ। ਬਸ ਚੌਵੀ ਘੰਟੇ ਕੈਮਰਾ ਅੱਗੇ ਪਿੱਛੇ ਅੱਗੇ ਪਿੱਛੇ, ਕਦੀ ਉਹਨਾਂ ਦੇ ਲੱਕ ਤੇ, ਕਦੀ ਉਹਨਾਂ ਦੇ ਮੂੰਹ ਤੇ, ਕਦੀ ਉਹਨਾਂ ਦੇ ਪਿੱਛੇ, ਕਦੀ ਅੱਗੇ। ਚੌਵੀ ਘੰਟੇ ਬਸ ਇਹ ਕੈਮਰਾ ਕੁੜੀਆਂ ਤੇ ਫੋਕਸ ਰੱਖਿਆ ਹੁੰਦਾ ਇਹਨੇ। ਪਹਿਲਾਂ ਬਜ਼ੁਰਗ ਸੀ ਜਿਹੜੇ ਘਰ ਦੀ ਇੱਜ਼ਤ ਨੂੰ ਪਰਦੇ ਵਿੱਚ ਰੱਖਦੇ ਸੀ, ਪਰ ਪਰਦਾ ਤਾਂ ਹੁਣ ਵੀ ਆ, ਪਰ ਹੁਣ ਪਰਦਾ ਹੋ ਗਿਆ ਆਪਣੇ ਘਰਦਿਆਂ ਤੋਂ ਤੇ ਬਾਹਰਲਿਆਂ ਨੂੰ ਸਭ ਕੁਝ ਦਿਖਾਈ ਜਾਂਦੇ ਆ।
ਹਾਂ।
ਪਤਾ ਨਹੀਂ ਇੱਜ਼ਤਾਂ ਸਸਤੀਆਂ ਹੋ ਗਈਆਂ ਕਿ ਪੈਸਾ ਇੰਨਾ ਪ੍ਰਧਾਨ ਹੋ ਗਿਆ ਜੋ ਇੱਜ਼ਤਾਂ ਅੱਜ ਕੱਲ੍ਹ ਸਸਤੀਆਂ ਹੋ ਗਈਆਂ। ਪੈਸੇ ਨੇ ਤਾਂ ਜ਼ਮੀਰ ਗਹਿਣੇ ਪਾਤੇ ਅੱਜ ਕੱਲ੍ਹ ਲੋਕਾਂ ਦੇ।
बात तो सही है।
ਮੇਰਾ ਵੀ ਡਿੱਗਿਆ। ਓ ਮੱਕੜੀ ਲੱਗੀ ਆ। ਇੱਕ ਮਿੰਟ ਛੇੜਿਆ ਨਾ।
ਆਸਟ੍ਰੇਲੀਆ ਹੋਵੇ ਤਾਂ ਮੱਕੜੀ ਨਾ ਹੋਵੇ ਤਾਂ ਹੋ ਹੀ ਨਹੀਂ ਸਕਦਾ। ਹੈਗੀ ਤਾਂ ਛੋਟੀ ਜਿਹੀ ਆ। ਕੁਈਨਸਲੈਂਡ 'ਚ ਜ਼ਿਆਦਾ ਵੱਡੀਆਂ ਨੇ ਬਈ। ਕੁਈਨਸਲੈਂਡ ਤਾਂ ਬਾਹਲੀਆਂ ਤਕੜੀਆਂ ਤਕੜੀਆਂ ਮੱਕੜੀਆਂ ਨੇ, ਸਨੇਕਸ ਵੀ ਜ਼ਿਆਦਾ ਨੇ ਉੱਥੇ। ਮੈਲਬਨ 'ਚ ਕੰਮ ਘੱਟ ਆ।
ਇਹ ਵੀ ਇੱਧਰ ਕਿੱਥੇ?
ਕਾਕਰੋਚ ਇਹ ਦੇਖੋ,
ਆਏ ਸਾਹਮਣੇ।
ਫੜ ਲਾ ਹੁਣ।
ਕਾਕਰੋਚ ਨਹੀਂ ਫੜਿਆ ਜਾਣਾ।
ਫੜਿਆ ਜਾਊਗਾ, ਟਰਾਈ ਕਰੋ।
ਤੁਸੀਂ ਫੜਿਆ?
ਮੈਂ ਤਾਂ ਨਹੀਂ ਫੜਦਾ, ਮੇਰਾ ਮਨ ਨਹੀਂ ਹੈਗਾ। ਨੀਚੇ ਲੈ ਕੇ ਭਾਜੀ ਫੜ ਕੇ ਭੱਜ ਜਾ, ਭੱਗ ਭੱਗ।
ਫੜ ਲਿਆ।
ਦੇਖੀ ਦੇਖੀ ਕੀ ਲੱਛਣ ਕਰਦੀ ਹੈ, ਜਿਵੇਂ ਕਾਕਰੋਚ ਨਾ ਹੋ ਗਿਆ, ਜਿਵੇਂ ਕੋਈ ਸਲੇਡਾ ਦੇਖ ਲਿਆ ਹੋਵੇ। ਉਹ ਇਹ ਸੋਲ ਜਿਹੀਆਂ ਕਿੱਥੋਂ ਕਰ ਲੈਣਗੀਆਂ ਪਿੰਡਾਂ ਵਾਲਿਆਂ ਦੀਆਂ ਰੀਸਾਂ। ਓਏ ਉਹ ਤਾਂ ਸੱਪ ਗਲੇ 'ਚ ਲਮਕਾ ਕੇ ਝੂਮਰ ਪਾ ਦਿੰਦੀ ਆ ਤੇ ਇਹ ਕਾਕਰੋਚ ਤੋਂ ਹੀ ਡਰੀ ਜਾਂਦੀ ਆ। ਔਰ ਐਕਟਿੰਗ ਤਾਂ ਦੇਖ ਕਿਵੇਂ ਕਰਦੀ ਆ, ਜਿਵੇਂ ਬੜੀ ਕਟਰੀਨਾ ਕੈਫ ਹੋਵੇ। ਉਹ ਲਾਗੇ ਖੜਾ ਦੰਦ ਕੱਢੀ ਜਾ ਰਿਹਾ। ਸਿਰੇ ਦੇ ਬੇਸ਼ਰਮ ਲੋਕ ਆ, ਪਤਾ ਨਹੀਂ ਕਿੱਥੋਂ ਇਹਨਾਂ ਵਿੱਚ ਹੌਸਲਾ ਪੈਂਦਾ ਸਾਰਾ ਕੁਝ ਨੈੱਟ ਤੇ ਪਾਉਂਦਾ। ਇਹਨਾਂ ਦਾ ਵਲੌਗ ਘੱਟ ਤੇ ਸ਼ੋਅ ਆਫ ਜ਼ਿਆਦਾ ਹੁੰਦਾ ਆ। ਮੈਨੂੰ ਐਵੇਂ ਲੱਗਦਾ ਜਿਵੇਂ ਘਰ ਵਿੱਚ ਇਹਨਾਂ ਦਾ ਸ਼ੋਅ ਆਫ ਕੋਈ ਦੇਖਦਾ ਨਹੀਂ ਹੋਣਾ ਤੇ ਨੈੱਟ ਤੇ ਪਾ ਕੇ ਹੀ ਸੈਟੀਸਫਾਈਡ ਹੋ ਜਾਂਦੇ ਆ ਇਹ। ਜਿਵੇਂ ਪਿੰਡ 'ਚ ਕੋਈ ਨਵੀਂ ਚੀਜ਼ ਲਿਆਏ ਤੇ ਚਾਰ ਦਿਨ ਗੁਆਂਢੀਆਂ ਨੂੰ ਸਾੜਦਾ ਰਹਿੰਦਾ ਤੇ ਜੇ ਗੁਆਂਢੀ ਨਾ ਮੱਚਣ ਤੇ ਫਿਰ ਆਪ ਮੱਚਦਾ ਰਹਿੰਦਾ, ਉਹ ਵਾਲਾ ਹਿਸਾਬ ਇਹਨਾਂ ਦਾ ਆ।
ਕੋਕਰੋਚ ਜਾਣੂ ਕੁਝ ਨਹੀਂ ਹੁੰਦਾ।
ਨਹੀਂ ਮਾਰੀ, ਨਹੀਂ ਮਾਰੀ, ਇਹ ਉਹ- ਉਹਦਾ ਨਿਕਲ ਜੂਗਾ।
ਥੱਲੇ ਸਿੱਟ ਲਾ ਉਹਨੂੰ। ਕੁੱਕਾ ਛੱਡਤੀਆਂ ਵੀ ਆਉਂਦੇ ਇਹਨਾਂ ਨੇ ਤਾਂ।
ਨਿਕਲ ਨਿਕਲ ਇੱਕ ਮਿੰਟ। ਮਾਰਤਾ ਕਤਲ ਕਰਤਾ ਉਹਦਾ। ਕਰਤਾ ਨੰਬਰ।
ਲੈ ਆਹ ਹੁੰਦਾ ਹੀ ਜਿਗਰਾ। ਅਗਲੀ ਨੂੰ ਕੰਟੈਂਟ ਨਹੀਂ ਨਾ ਚਾਹੀਦਾ ਤੁਹਾਡੇ ਵਾਂਗ, ਤੁਸੀਂ ਤਾਂ ਵੀਡੀਓ ਬਣਾਉਣ ਲਈ ਬਸ ਨਖਰੇ ਜਿਹੇ ਵਿਖਾਈ ਜਾਂਦੇ ਆ। ਅਗਲੀ ਨੇ ਮਿੰਟ ਨਹੀਂ ਲਾਇਆ, ਪਾਤੀ ਨਾ ਕਾਰਵਾਈ।
Oh my God! Wow!
ਹਾਏ ਰੱਬਾ।
ਮੈਨੂੰ ਟੱਕ ਕੇ ਜਾਣ ਦਾ ਫਾਇਦਾ ਕੀ ਜੇ ਸਫਾਈ ਕਰਨੀ ਹੁੰਦੀ ਆ ਬਾਬੇ?
ਉਹ ਤਾਂ ਕਰਨੀ ਹੈ ਇੱਕ ਵਾਰ ਤਾਂ।
ਲੈ ਲਓ ਯਾਰ, ਤੁਹਾਨੂੰ ਆਸਟ੍ਰੇਲੀਆ ਦੇ ਬੈੱਡ ਦਿਖਾਉਣੇ ਆ ਜਿਹਨੇ ਨਹੀਂ ਦੇਖੇ। ਚਲੋ ਐਵੇਂ ਹੁੰਦੇ ਨੇ ਖਾਲੀ, ਬਸ ਆਹ ਹਲਕੀ ਹਲਕੀਆਂ ਲੱਕੜਾਂ ਪਾਈਆਂ ਹੁੰਦੀਆਂ ਨੇ ਬਸ।
ਹਾਂ, ਜਿਵੇਂ ਤੁਸੀਂ ਖਾਲੀ ਤੇ ਉੱਪਰੋਂ ਭਰੇ ਹੋਏ, ਉਵੇਂ ਹੀ ਤੁਹਾਡੇ ਬੈੱਡ ਵੀ ਥੱਲੋਂ ਖਾਲੀ ਤੇ ਉੱਪਰੋਂ ਗੱਦਿਆਂ ਦਾ ਭਾਰ ਤੇ ਉੱਤੋਂ ਤੁਹਾਡਾ।
ਦੇਖ, ਬਾਕਸ ਵਾਲੇ ਤਾਂ ਬਹੁਤ ਰੇਅਰ ਹੁੰਦੇ ਨੇ, ਬਹੁਤ ਜ਼ਿਆਦਾ ਰੇਅਰ ਗਿਣੀ ਮੈਕਸਿਮਮ ਇਹੀ ਹੁੰਦੇ ਆ।
ਹੁੰਦੇ ਨੇ ਪਰ ਅੱਜ ਕੱਲ੍ਹ ਆਉਣ ਲੱਗ ਲਏ ਸੀ ਉਦੋਂ ਨਹੀਂ ਸੀਗੇ।
ਇੱਧਰ ਅਨੁਰੀਤ ਜੀ ਸਾਡੇ ਲਈ ਬਣਾ ਰਹੇ ਨੇ ਪਰੌਂਠੇ। Thank you so much Anu.
Welcome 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 welcome
ਆ ਪਹੁੰਚ ਗਏ, welcome ਪਹੁੰਚ ਗਏ।
Welcome ਹੋ ਗਿਆ।
ਤੁਸੀਂ ਇੱਥੇ ਕਿਵੇਂ ਆ ਗਏ? ਮੈਂ ਤਾਂ ਲਾਈ
ਇਹ ਅਸੀਂ ਪਹੁੰਚ ਗਏ।
ਗਲਤੀ ਹੋ ਗਈ।
ਆ ਚੱਲ ਸ਼ੁਕਰ ਆ ਭਰਾਵਾ, ਕੋਈ ਤਾਂ ਗਲਤੀ ਮੰਨੀ, ਨਹੀਂ ਤਾਂ ਉਵੇਂ ਹੀ ਤਿੜਦਾ ਰਹਿਣਾ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ। ਚੱਲ ਜਿਵੇਂ ਵੀ ਆ, ਗਲਤੀ ਤਾਂ ਮੰਨੀ। ਜਿਵੇਂ ਆਹ ਗਲਤੀ ਮੰਨੀ, ਉਵੇਂ ਵਲੋਗਾਂ ਵਾਲੀ ਵੀ ਗਲਤੀ ਮੰਨ ਲਾ ਮੇਰਾ ਵੀਰ, ਤੇ ਸਾਰਾ ਕੁਝ ਨਾ ਪਾ ਨੈੱਟ ਤੇ। ਚੱਲ ਜੇ ਮੰਨ ਲਾ ਤਾਂ ਵੀ ਠੀਕ ਆ, ਜੇ ਨਹੀਂ ਮੰਨੇਗਾ ਤਾਂ ਵੀ ਠੀਕ ਆ। ਜੇ ਨਹੀਂ ਮੰਨੇਗਾ ਤੇ ਅਸੀਂ ਹੈਗੇ ਹੀ ਆ ਨਾ ਰੋਸਟ ਕਰਨ ਨੂੰ, ਸਾਡਾ ਵੀ ਕੰਮ ਚੱਲੀ ਜਾਊ ਤੇਰੇ ਸਿਰ ਤੇ। ਚਲੋ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਕਿਵੇਂ ਲੱਗੀ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ, ਤੇ ਅੱਗੇ ਤੋਂ ਵੀ ਤੁਹਾਨੂੰ ਹੋਰ ਨਵਾਂ ਨਵਾਂ ਕੰਟੈਂਟ ਦੇਖਣ ਨੂੰ ਮਿਲਦਾ ਰਹੂਗਾ। ਤਦ ਤੱਕ ਸਤਿ ਸ਼੍ਰੀ ਅਕਾਲ।
ਖੋਰੇ ਕਿਹੜੀ ਯਾਰੀ ਦੁਹਾਈ ਦਾ ਨਾ ਪਾਈ, ਹੱਥ ਤੇ ਸਿਮਰਨ।